ਪ੍ਰਵਾਸੀਆਂ ਨੇ ਇੱਕ ਵਾਰ ਫੇਰ ਤੋਂ ਪੰਜਾਬੀ ਦੀ ਕੁੱਟਮਾਰ ਕੀਤੀ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪ੍ਰਵਾਸੀ ਆਟੋ ਚਾਲਕ ਨੇ ਪੰਜਾਬੀ ਆਟੋ ਚਾਲਕ ਦੀ ਕੁੱਟਮਾਰ ਕੀਤੀ ਹੈ ਤੇ ਮੌਕੇ ਤੋਂ ਉਹ ਦਸਤਾਰ ਉਤਾਰ ਕੇ ਪੰਜਾਬੀ ਦੀ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਵੱਡਾ ਇਕੱਠ ਲੋਕਾਂ ਦਾ ਉੱਥੇ ਹੋ ਗਿਆ ਅਤੇ ਜਿਸ ਨੂੰ ਦੇਖਦਿਆਂ ਪ੍ਰਵਾਸੀ ਉੱਥੋਂ ਚਲਾ ਗਿਆ। ਜਾਣਕਾਰੀ ਅਨੁਸਾਰ ਪੰਜਾਬੀ ਆਟੋ ਚਾਲਕ ਦੀ ਪ੍ਰਵਾਸੀ ਆਟੋ ਚਾਲਕ ਦੇ ਨਾਲ ਕਹਾਸੁਣੀ ਹੋ ਜਾਂਦੀ ਹੈ ਕਿਸੇ ਗੱਲ ਨੂੰ ਲੈ ਕੇ ਅਤੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਪ੍ਰਵਾਸੀ ਦੇ ਵੱਲੋਂ ਪੰਜਾਬੀ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਇਸ ਮੌਕੇ ਉਹ ਪੰਜਾਬੀ ਬੰਦੇ ਦੀ ਦਸਤਾਰ ਵੀ ਉਤਾਰ ਦਿੰਦਾ ਹੈ ਅਤੇ ਉੱਥੋਂ ਭੱਜ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਨੇ ਪ੍ਰਵਾਸੀ ਆਟੋ ਚਾਲਕ ਦਾ ਆਟੋ ਜੋ ਹੈ ਉਹ ਜ਼ਬਤ ਕਰ ਲਿਆ ਹੈ, ਕਬਜ਼ੇ ਦੇ ਵਿੱਚ ਲੈ ਲਿਆ ਹੈ, ਪਰ ਪ੍ਰਵਾਸੀ ਹਜੇ ਫਰਾਰ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਵੀ ਜਲਦ ਹੀ ਫੜ ਲਿਆ ਜਾਵੇਗਾ। ਫਿਲਹਾਲ ਜੋ ਪੰਜਾਬੀ ਆਟੋ ਚਾਲਕ ਹੈ ਉਸਨੇ ਦੱਸਿਆ ਹੈ ਕਿ ਕਿਸ ਤਰੀਕੇ ਪ੍ਰਵਾਸੀ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਤੇ ਉਸ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਦਸਤਾਰ ਉਤਾਰ ਕੇ ਉੱਥੋਂ ਫਰਾਰ ਹੋ ਗਿਆ। ਆਓ ਸੁਣਦੇ ਹਾਂ।
ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਆ ਮੇਰੇ ਫਾਦਰ ਸਾਹਿਬ ਸੀਗੇ ਜੀ ਤੇ ਇਹਨਾਂ ਦਾ ਨਾਮ ਅਮਰੀਕ ਸਿੰਘ ਹੈ ਜੀ।
ਜੀ।
ਤੇ ਮੈਂ ਅੰਮ੍ਰਿਤਧਾਰੀ ਬੰਦਾ ਜੀ।
ਇਹ ਘਟਨਾ ਇਸੇ ਜਗ੍ਹਾ ਦੀ ਆ?
ਹਾਂਜੀ, ਇਸੇ ਥਾਂ ਦੀ, ਦਾਨੇ ਵਾਲੇ ਚੌਂਕ ਦੀ ਹੈ ਜੀ।
ਦਾਨੇ ਵਾਲਾ ਚੌਂਕ। ਜੀ।
ਤੇ ਜੀ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਜੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ, ਵੀ ਹੁਣ ਕੱਢ ਕੇ ਦਿਖਾ। ਫਿਰ ਮੇਰੇ ਵੱਖੀ ਪੈਣ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ ਤੇ ਫਿਰ ਉਹ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਈ ਅੱਗੋਂ ਗੱਲ। ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਆ ਵੀ ਜੋ ਸੁਣਵਾਈ।
ਵੀਰ ਜੀ, ਗੱਲ ਇਹ ਹੋਈ ਹੈ ਕਿ ਮੈਂ ਆਟੋ 'ਚ ਬੈਠਾ ਸੀ ਆਪਦੇ 'ਚ, ਦੂਸਰਾ ਮੁੰਡਾ ਆਇਆ, ਆ ਕੇ ਖੜੇ ਸਾਡੇ ਕੋਲ ਖੜ ਗਿਆ। ਇੱਕ ਮੁੰਡਾ ਹੋਰ ਬੈਠਾ ਮੇਰੇ ਨਾਲ, ਅਸੀਂ ਆਪ 'ਚ ਗੱਲਬਾਤ ਕਰੀ ਜਾਂਦੇ ਹਾਂ, ਅਸੀਂ ਗੱਲਬਾਤ ਕਰੀ ਜਾਂਦੇ ਹਾਂ, ਇੱਕ ਦੂਜੇ ਨੂੰ ਹਾਸੀ ਖੇਡੀ ਜਾਂਦੇ ਹਾਂ, ਮਜ਼ਾਕ ਕਰੀ ਜਾਂਦੇ ਹਾਂ। ਉਹ ਆ ਕੇ ਖੜ ਗਿਆ, ਆ ਕੇ ਕਹਿੰਦਾ ਇਹ ਗੱਲਾਂ 'ਚ ਤੇਰੀ ਕੁੜੀਆਂ ਵੀ ਹੈ, ਤੇਰੇ ਮੁੰਡਾ ਵੀ ਹੈ, ਤੇਰੀ ਭੈਣਾਂ ਵੀ ਹੈ। ਮੈਂ ਕਿਹਾ ਤੂੰ ਮੇਰੇ ਨਾਲ ਫਾਲਤੂ ਨਾ ਗੱਲ ਕਰ, ਤੂੰ ਜਾ, ਤੇਰੇ ਨਾਲ ਮੇਰਾ ਕੋਈ ਰੌਲਾ ਨਹੀਂ, ਅਸੀਂ ਆਪ 'ਚ ਗੱਲ ਕਰੀ ਜੋ ਮਰਜ਼ੀ ਕਰੀ, ਤੇਰਾ ਮਤਲਬ ਹੀ ਹੈ ਨਹੀਂ। ਕਹਿੰਦਾ ਪੁੱਠਾ ਗਾਲਾਂ ਕੱਢਣ ਲੱਗ ਪਿਆ ਆ ਕੇ। ਮੈਂ ਕਿਹਾ ਤੂੰ ਅੱਗੇ ਵੀ ਮੈਨੂੰ ਗਾਲਾਂ ਕੱਢ ਗਿਆ ਤੂੰ, ਮੈਂ ਕਿਹਾ ਨਾ ਬੋਲ, ਚਲਾ ਜਾ। ਦੋ ਤਿੰਨ ਵਾਰੀ ਸਮਝਾਇਆ, ਦੂਜੇ ਦੁਕਾਨ ਵਾਲੇ ਕੋਲ ਖੜਾ, ਮੀਟ ਵਾਲਾ ਕੋਲੇ ਖੜਾ, ਉਹ ਸਾਹਮਣੇ ਕਹੀ ਨਾ, ਮੈਂ ਕਿਹਾ ਤੂੰ ਜਾ ਵੜ ਇੱਥੋਂ, ਵੀ ਮੇਰੇ ਨਾਲ ਫਾਲਤੂ ਗੱਲ ਨਾ ਕਰ।
ਕਿੰਨੇ ਜਣੇ ਸੀ ਉਹ, ਕੌਣ ਹੈਗੇ ਆ?
ਉਹ ਭਈਆ ਜੀ ਉਹ।
ਹਾਂ, ਕਿੰਨੇ ਜਣੇ ਸੀ?
ਉਹ ਇਕੱਲਾ ਸੀਗਾ ਤੇ ਮੈਂ ਹੈਂਡੀਕੈਪਟ ਹਾਂ।
ਉਹ ਕੀ ਕੰਮ ਕਰਦਾ ਉਹ?
ਉਹ ਵੀ ਆਟੋ ਚਲਾਉਂਦਾ ਜੀ। ਆ ਕੇ ਮੈਂ ਉਹਨੂੰ ਕਹਿੰਦਾ ਤੂੰ ਜਾ ਵੜ ਵੀਰੇ, ਮੈਂ ਕਿਹਾ ਆਪਣੇ ਤੇਰੇ ਨਾਲ ਕੋਈ ਰੌਲਾ ਨਹੀਂ। ਕਹਿੰਦਾ ਤੂੰ ਕੀ ਕਰ ਲੇਗਾ ਮੇਰਾ? ਮੈਂ ਕਿਹਾ ਮੈਂ ਤੇਰਾ ਕਰਨਾ ਕੁਛ ਨਹੀਂ, ਤੂੰ ਜਾ ਯਾਰ, ਆਪਾਂ ਤੇਰੇ ਨਾਲ ਬਹਿਸ ਨਹੀਂ ਕਾਹਤੋਂ ਕਰਨੀ। ਕਹਿੰਦਾ ਤੂੰ ਆ ਹੁਣੇ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਕੀ ਹਾਲਾਤ ਕੀ ਆ ਹੁਣ?
ਉਹ ਮੇਰੇ ਪਹਿਲਾਂ ਇੱਟ ਮਾਰੀ ਉਹਨੇ, ਮੈਂ ਰੋਕੀ ਨਾ, ਮੈਂ ਕਿਹਾ ਤੂੰ ਮੇਰੇ ਬੱਕੀ ਨਾ ਪੈ, ਗੱਲ ਨਾ ਪੈ। ਮੈਂ ਕਿਹਾ ਇਹ ਮੁੰਡੇ ਸੱਦ ਲਾਂਗਾ, ਮੈਂ ਬੁਲਾ ਲੈਣਾ। ਕਹਿੰਦਾ ਨਹੀਂ, ਤੂੰ ਜਿਹੜਾ ਕਰਨਾ ਕਰ ਲੈ, ਬੁਲਾ ਜਿਹਨੂੰ ਬੁਲਾਣਾ, ਅਸੀਂ ਡਰਦੇ ਹਾਂ ਕਹਿੰਦਾ ਤੇਥੋਂ। ਮੈਂ ਕਿਹਾ ਡਰਨੇ ਗੱਲ, ਤੂੰ ਗਾਲਾਂ ਕੱਢਣ ਲੱਗ ਗਿਆ ਤੂੰ ਮੈਨੂੰ। ਫਿਰ ਉਹਨੇ ਵੱਟਾ ਮਾਰਿਆ, ਫਿਰ ਮੈਂ ਮੁੰਡੇ ਨੂੰ ਫੋਨ ਕਰਤਾ, ਮੁੰਡਾ ਆ ਗਿਆ, ਮੁੰਡੇ ਬੱਕੀ ਪੈ ਗਏ, ਮੁੰਡੇ ਸੱਟਾਂ ਮਾਰ ਕੇ ਭੱਜ ਗਿਆ।
ਇੱਟਾਂ ਮਾਰਨ ਲੱਗ ਪਿਆ।
ਸਾਥੀ ਵੀ ਉਹਦੇ ਆਏ ਸੀ?
ਹਾਂਜੀ।
ਕੋਈ ਸਾਥੀ ਵੀ ਸੀ ਨਾਲ ਉਹਦੇ?
ਨਾਲ ਸੀ ਇੱਕ ਦੋ ਜਣੇ, ਪਤਾ ਨਹੀਂ ਕੌਣ ਸੀ, ਭੱਜ ਗਏ ਉਹ ਸਾਰੇ।
ASI Satpal Singh. ਇੱਥੇ ਸਾਨੂੰ ਇੱਕ PCR ਤੇ ਅਸੀਂ ਮੁਲਾਜ਼ਮ ਹੈ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਲੜਾਈ ਹੋਈ ਹੈ ਤੇ ਇੱਕ ਹੈਂਡੀਕੈਪਟ ਬੰਦੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਅਸੀਂ ਹਸਪਤਾਲ ਭੇਜਤਾ ਤੇ ਆਟੋ ਆ ਜਿਹੜਾ ਇਹਨੂੰ ਸਿਟੀ ਛੱਡ ਦਿਆਂਗੇ।
ਆਟੋ ਵਾਲਾ ਚਾਲਕ ਜਿਹੜਾ ਦੂਸਰਾ ਸੀਗਾ?
ਹਾਂ, ਉਹ ਭੱਜ ਗਿਆ ਸੀ ਮੌਕੇ ਤੋਂ, ਅਸੀਂ ਥੋੜਾ ਲੇਟ ਹੋ ਗਏ, ਉਹ ਮੌਕੇ ਤੋਂ ਭੱਜ ਗਿਆ ਸੀਗਾ ਤੇ ਇਹਨੂੰ ਆਟੋ ਨੂੰ ਅਸੀਂ ਸਿਟੀ 'ਚ ਬੰਦ ਕਰ ਦਿਆਂਗੇ, ਜਿਹੜੀ ਕਾਰਵਾਈ ਆ ਸਿਟੀ ਵਾਲੇ ਕਰਨਗੇ ਕੋਈ।